ਸ਼ਾਹ ਜਹਾਨ ਨੇ ਧੀਰਮਲ ਦੀ ਬੇਨਤੀ ਨੂੰ ਸਵੀਕਾਰ ਕਰਦਿਆਂ ਉਹਨੂੰ ਸਿੱਖਾਂ ਦੇ guru ਵਜੋਂ ਮਾਨਤਾ ਦੇ ਦਿੱਤੀ, ਸ਼ਾਹ ਜਹਾਨ ਨੇ ਦੇ ਦਿੱਤੀ।
ਹੂੰ, ਸ਼ਾਹਜਹਾਨ। ਹੂੰ ਹੂੰ।
ਇਸ ਦੀ ਪੁਸ਼ਟੀ 29 ਨਵੰਬਰ 1643 ਨੂੰ ਸ਼ਾਹ ਜਹਾਨ ਦੁਆਰਾ ਕੀਤੀ ਗਈ ਸਨਦ ਤੋਂ ਵੀ ਹੋ ਜਾਂਦੀ ਹੈ। ਇਸ ਸਨਦ ਵਿੱਚ ਸ਼ਾਹ ਜਹਾਨ ਵੱਲੋਂ guru nanak ਦੇ ਗੱਦੀਦਾਰ ਧੀਰਮਲ ਨੂੰ ਕਰਤਾਰਪੁਰ ਪਰਗਣਾ ਜਲੰਧਰ ਵਿੱਚ ਮਾਲੀਆ ਮਾਫ ਜਗੀਰ ਬਖਸ਼ਣ ਦਾ ਵੀ ਜ਼ਿਕਰ ਹੈ।
ਜੀ ਜੀ ਜੀ।
ਹੁਣ ਗੱਲ ਸਰਦਾਰ ਜਗਜੀਤ ਸਿੰਘ ਜੀ ਇਹ ਹੈ ਵੀ ਇਹ ਗੁਰਗੱਦੀਆਂ ਸਰਕਾਰੀ ਲਈਆਂ ਜਿਹੜੀਆਂ,
ਹੂੰ।
ਤੇ ਇਹ ਇੱਥੇ ਜਦੋਂ ਹਰਗੋਬਿੰਦ ਪਾਤਸ਼ਾਹ ਨੂੰ ਪਤਾ ਲੱਗਦਾ ਤੇ ਉਹ ਕਹਿੰਦੇ ਵੀ ਜਿਹੜਾ ਇਹ guru nanak ਦਾ ਵਾਰਸ ਬਣਨ ਲਈ ਇੱਕ ਦੁਨਿਆਵੀ ਬਾਦਸ਼ਾਹ ਦੀ ਮਦਦ ਲੈਣ ਚਲੇ ਗਿਆ, ਤੇ ਇਹ ਤਾਂ guru nanak ਦਾ ਵਾਰਸ ਹੋ ਹੀ ਨਹੀਂ ਸਕਦਾ।
ਜੀ। ਹੂੰ ਹੂੰ। ਹੂੰ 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 ਹੂੰ।
ਇੱਕ ਗੱਲ।
ਜੀ।
ਦੂਜੀ ਗੱਲ ਜਿਹੜੀ ਅੱਜ ਵੀ ਜਗਜੀਤ ਸਿੰਘ ਜੀ ਇੱਥੇ ਢੁੱਕਦੀ ਹੈ ਵੀ ਜਦੋਂ ਤੁਸੀਂ guru ਛੱਡ ਕੇ ਸਰਕਾਰਾਂ ਦੀ ਮਦਦ ਲੈਣ ਤੁਰ ਪਏ,
ਹੂੰ, ਮਤਲਬ ਅਜੋਕੇ ਸਮੇਂ 'ਚ ਵੀ ਆਪਾਂ ਲਾ ਕੇ ਦੇਖ ਸਕਦੇ ਹਾਂ ਜੀ।
ਅਜੋਕੇ ਸਮੇਂ 'ਚ ਤੁਸੀਂ ਦੇਖੋ ਨਾ ਵੀ ਅਸੀਂ guru ਦਾ ਪੱਲਾ ਛੱਡਤਾ ਤਾਂ ਅਸੀਂ ਸਰਕਾਰਾਂ 'ਤੇ ਹੋ ਗਏ ਵੀ ਸਰਕਾਰਾਂ ਕੋਲੋਂ ਕੁਛ ਲੈ ਲਈਏ।
ਹੂੰ ਹੂੰ। ਹੂੰ।
ਗੱਲ ਇੱਥੇ ਖੜ੍ਹੀ ਹੈ ਨਾ ਜੀ ਇਹਦੇ 'ਚ।
ਜੀ ਜੀ।
ਪਰ ਜਿਹੜਾ ਅੰਤ ਕਿੱਥੇ ਹੁੰਦਾ ਵੀ ਇਹ ਸੋਚ ਲੈਣਾ ਚਾਹੀਦਾ ਸਾਰਿਆਂ ਨੂੰ ਵੀ guru ਨੂੰ ਪਿੱਠ ਦੇ ਕੇ ਆਪਦੀ ਨਿੱਜੀ ਸ਼ਕਤੀ ਵਧਾਉਣ ਦਾ ਜਿਹੜਾ ਅੰਤ ਹੈ ਬਹੁਤ ਮਾੜਾ ਨਿਕਲਦਾ।
ਹੂੰ ਹੂੰ ਹੂੰ। ਜੀ ਜੀ।
ਹੁਣ ਇਹ ਧੀਰਮਲ ਦਾ ਵੀ ਜਿਹੜਾ ਇਹਨੇ guru ਉਹਦੇ ਕੋਲੋਂ ਸ਼ਾਹਜਹਾਨ ਕੋਲ ਭਾਵੇਂ ਸੰਦ ਲੈ ਲਈ, ਪਰ ਐਂਡ 'ਤੇ ਜਗਜੀਤ ਸਿੰਘ ਜੀ ਕੀ ਹੁੰਦਾ ਕਿ ਜਦੋਂ ਰਾਮ ਰਾਏ ਉੱਥੇ ਜਾਂਦੇ ਆ ਤੇ ਰਾਮ ਰਾਏ ਜਿਹੜੇ ਆ ਉਹ ਔਰੰਗਜ਼ੇਬ ਦੀ ਨਜ਼ਰ ਚੜ੍ਹ ਜਾਂਦੇ ਆ, ਉਹਨੂੰ ਕਰਾਮਾਤਾਂ ਦਿਖਾਲਦੇ ਆ, ਤੇ ਰਾਮ ਰਾਏ ਨੂੰ ਬਕਾਇਦਾ ਔਰੰਗਜ਼ੇਬ ਜਿਹੜਾ ਜਦੋਂ ਜਗੀਰ ਦੇ ਦਿੰਦਾ ਜਾਂ ਉਹਨੂੰ ਮੰਨ ਲੈਂਦਾ, ਤੇ ਉੱਥੇ ਫੇਰ ਧੀਰਮੱਲ ਆ ਜਿਹੜਾ ਧੀਰਮੱਲ ਆ ਇਹ ਰਾਮ ਰਾਏ ਦੇ ਨਾਲ ਵੀ ਈਰਖਾ ਕਰਨ ਡਿਆ ਪਿਆ।
ਹੂੰ। ਜੀ। ਹੂੰ। ਹੂੰ ਹੂੰ ਹੂੰ। ਹੂੰ ਹੂੰ ਹੂੰ। ਜੀ।
ਪਰ ਧੀਰਮੱਲ ਉਹਨਾਂ ਨੇ ਦੇਖ ਲਿਆ ਸੀ ਵੀ ਇਸ ਵੇਲੇ ਰਾਮ ਰਾਏ ਸਾਡੇ ਕੰਮ ਆ ਸਕਦਾ, ਧੀਰਮੱਲ ਸਾਡੇ ਕਿਸੇ ਕੰਮ ਨਹੀਂ ਆ ਸਕਦਾ।
ਨਹੀਂ ਆ ਸਕਦਾ। ਜੀ ਜੀ।
ਔਰ ਇਹ ਸਰਦਾਰ ਜਗਜੀਤ ਸਿੰਘ ਜੀ ਬੜੀ ਘੱਟ ਗੱਲ ਹਾਈਲਾਈਟ ਕੀਤੀ ਗਈ ਕਿ ਔਰੰਗਜ਼ੇਬ ਨੇ ਰਾਮ ਰਾਏ ਦੀ ਸ਼ਿਕਾਇਤ 'ਤੇ ਧੀਰਮੱਲ ਨੂੰ ਰਣਥੰਭੌਰ ਕਿਲ੍ਹੇ ਵਿੱਚ ਕੈਦ ਕੀਤਾ।
ਹੂੰ। ਜੀ ਜੀ।
1 ਸਾਲ 2 ਮਹੀਨੇ ਕੈਦ ਰਿਹਾ ਔਰ ਇਹਦੀ ਉੱਥੇ ਮੌਤ ਹੋਈ।
ਹੂੰ ਹੂੰ ਹੂੰ।
ਇਹਦੇ ਪੁੱਤ ਨੂੰ ਉਹਨੇ ਕੈਦ ਕੀਤਾ, ਉਹਦੀ ਮੌਤ ਵੀ ਕਿਲ੍ਹੇ 'ਚ ਹੋਈ।
ਓਕੇ, ਮਤਲਬ ਧੀਰਮਲ ਨੂੰ ਵੀ ਜਿਹੜਾ ਦੁਬਾਰਾ ਕੈਦ ਕੀਤਾ ਗਿਆ।
ਔਰੰਗਜ਼ੇਬ ਨੇ ਕੈਦ ਕੀਤਾ ਔਰ ਇਹ ਕੈਦ 'ਚ ਮਰਿਆ।
ਹੂੰ ਹੂੰ। ਜੀ ਜੀ।
ਗੱਲ ਤੇ ਇਹ ਸੀ ਵੀ ਉਹ ਗੁਰਗੱਦੀ ਦੀ ਜਿਹੜੀ ਲਾਲਸਾ ਉਹ ਦੁਨਿਆਵੀ ਬਾਦਸ਼ਾਹ ਪੂਰੀ ਕਰ ਨਾ ਸਕੇ, ਤੇ ਜਦੋਂ
ਹੂੰ ਹੂੰ ਹੂੰ। ਹੂੰ ਹੂੰ। ਉਹਨਾਂ ਦੇ ਮੌਕੇ 'ਤੇ ਪਲਟਣਾ ਹੀ ਆ।
ਉਹ ਪਲਟਿਆ ਨਾ ਜੀ, ਉਹ ਜਦੋਂ ਉਹਨਾਂ ਨੂੰ ਰਾਮ ਰਾਏ ਲੱਗਾ ਵੀ ਇਹ ਸਾਡੇ ਕੰਮ ਆ ਸਕਦਾ।
ਜੀ ਜੀ।
ਹੁਣ ਇੱਧਰ ਸਾਡੇ ਵੀ ਤਾਂ ਇਹੀ ਹੋ ਸਕਿਆ, ਹੋ ਰਿਹਾ ਨਾ, ਵੀ ਕਿਹੜਾ ਸਿੱਖੀ ਦੀਆਂ ਜੜ੍ਹਾਂ 'ਚ ਤੇ ਦੇਣ ਲਈ, ਕਿਹੜਾ ਸਿੱਖੀ ਦੀ ਹੋਂਦ ਹਸਤੀ ਕਰਨ ਲਈ ਸਾਡੇ ਕੰਮ ਆ ਸਕਦਾ।
ਹੂੰ ਹੂੰ ਹੂੰ। ਬਿਲਕੁਲ। ਹੂੰ ਹੂੰ ਹੂੰ। ਜੀ ਜੀ। ਉਹਨਾਂ ਨੂੰ ਪਹਿਲਾਂ ਵਰਤਦੇ ਰਹਿੰਦੇ ਆ, ਬਾਅਦ ਦੇ ਵਿੱਚ ਜਿਹੜਾ ਉਹਨਾਂ ਨੂੰ ਵੀ ਚੱਕ ਕੇ ਜਿੱਦਾਂ।
ਪ੍ਰਕਾਸ਼ ਸਿੰਘ ਬਾਦਲ ਦੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ।
ਜੀ।
ਇਹ ਅੱਜ ਵੀ ਜੋੜ ਕੇ ਦੇਖੋ ਨਾ ਇਤਿਹਾਸ 'ਚ, ਜਿਹਨੇ ਵੀ ਜਿਹੜੀ ਦੁਨਿਆਵੀ ਸੱਤਾ ਹਾਸਲ ਕਰਨ ਲਈ, ਦੁਨਿਆਵੀ ਬਾਦਸ਼ਾਹਾਂ ਦੀ ਮਦਦ ਲਈ, ਉਹਨਾਂ ਦਾ ਅੰਤ ਮਾੜਾ ਹੀ ਹੋਇਆ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਜੀ ਜੀ।
guru ਨੂੰ ਪਿੱਠ ਦੇ ਕੇ ਕਾਮਯਾਬੀ ਨਹੀਂ ਮਿਲ ਸਕਦੀ। ਸੋ ਇਸ ਕਰਕੇ ਗੱਲ ਧਿਆਨ ਦੇਣ ਵਾਲੀ ਸੀ ਵੀ ਸ਼ਾਹ ਜਹਾਨ ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਸ਼ਕਤੀ ਘੱਟ ਕਰਨ ਲਈ ਜਾਂ ਦਫੇੜ ਪਾਉਣ ਲਈ ਧੀਰਮਲ ਨੂੰ ਸਨਤ ਦਿੱਤੀ, ਪਰ ਉਹ ਕਿਸੇ ਕੰਮ ਨਾ ਆਈ।
ਹੂੰ ਹੂੰ ਹੂੰ। ਹੂੰ ਹੂੰ।